ਆਓ। ਨਾਲ ਹੀ ਆ।
ਸਰਕਾਰ ਵੱਲੋਂ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ ਹੈ, ਉਸ ਮੁਹਿੰਮ ਦੇ ਤਹਿਤ ਮਾਨਯੋਗ ਐਸਐਸਪੀ ਸਾਹਿਬ ਮੋਹਾਲੀ ਜੀ ਦੀ ਗਾਈਡੈਂਸ ਹੇਠ ਅਸੀਂ ਸੋਰਸਸ ਆਪਣੇ ਸੀਕ੍ਰੇਟ ਇਨਫੋਰਮੇਸ਼ਨ ਦੇ ਥਰੂ ਸੋਰਸਸ ਕਾਇਮ ਕਰਕੇ 10 ਤਰੀਕ ਨੂੰ ਅਸੀਂ ਦੋ ਬੰਦਿਆਂ ਨੂੰ ਸੈਕਟਰ 71 ਦੇ ਵਿੱਚ ਕਾਬੂ ਕੀਤਾ ਸੀਗਾ, ਜਿਨ੍ਹਾਂ ਕੋਲੋਂ ਸਾਨੂੰ ਕਰੀਬ 61 ਗ੍ਰਾਮ ਹੈਰੋਇਨ ਰਿਕਵਰੀ ਹੋਈ ਹੈ। ਉਹਨਾਂ ਦੀ ਪੁੱਛਗਿੱਛ ਜਦ ਅਸੀਂ ਕਰੀ ਹੈ ਤਾਂ ਉਹ ਟੋਹਾਣੇ ਨੂੰ ਬਿਲੋਂਗ ਕਰਦੇ ਨੇ। ਇਸ ਤੋਂ ਇਲਾਵਾ ਜਿਹੜੀ ਇਹ ਜਿੱਥੋਂ ਦੀ ਲੈ ਕੇ ਆਉਂਦੇ ਨੇ ਨਸ਼ਾ, ਅੱਗੇ ਕਿਸ ਨੂੰ ਵੇਚਦੇ ਨੇ, ਬੈਕਵਰਡ ਤੇ ਫਾਰਵਰਡ ਲਿੰਕੇਜਸ ਅਸੀਂ ਟਰੇਸ ਕਰ ਰਹੇ ਹਾਂ। ਇਹਨਾਂ ਦੀ ਪੁੱਛਗਿੱਛ ਜਾਰੀ ਹੈ। ਇਹਨਾਂ ਦਾ ਅਸੀਂ ਰਿਮਾਂਡ ਲਿਆ ਹੋਇਆ ਤੇ ਬਿਲਕੁਲ ਇਹਦੇ ਬੈਕ ਐਂਡ ਤੱਕ ਜਾਵਾਂਗੇ ਤੇ ਫਾਰਵਰਡ ਐਂਡ ਤੱਕ ਜਾਵਾਂਗੇ ਤਾਂ ਕਿ ਜਿਹੜਾ ਇਹਦਾ ਇਹਨਾਂ ਦਾ ਚੇਨ ਹੈਗਾ ਉਹ ਟੁੱਟ ਸਕੇ ਜੀ। ਇਸ ਤੋਂ ਇਲਾਵਾ ਇੱਕ ਹੋਰ ਮੈਟਰ ਹੈਗਾ ਜਿਹੜਾ ਤੁਹਾਡੇ ਧਿਆਨ ਵਿੱਚ ਲਿਆਉਣਾ ਚਾਹੁੰਦੇ ਹਾਂ। ਸਾਨੂੰ ਕੁਝ ਕੰਪਲੇਂਟਸ ਰਿਸੀਵ ਅਸੀਂ ਕਰੀਆਂ ਸੀਗੀਆਂ, ਜਿਹਦੇ ਵਿੱਚ ਐਲੀਗੇਸ਼ਨ ਸੀਗੇ ਕਿ 3B2 ਦੇ ਏਰੀਆ ਦੇ ਵਿੱਚ ਕੁਝ TRANSGENDER ਪ੍ਰੋਸਟੀਟਿਊਸ਼ਨ ਵਗੈਰਾ ਕਰਦੇ ਨੇ, ਜੋ ਕਿ ਜਿਹੜੇ ਭੋਲੇ ਭਾਲੇ ਲੋਕ ਨੇ ਉਹਨਾਂ ਨੂੰ ਗੱਡੀਆਂ ਦੇ ਵਿੱਚ ਬਿਠਾ ਕੇ ਉਹਨਾਂ ਨਾਲ ਸਰੀਰਕ ਸੰਬੰਧ ਬਣਾ ਕੇ ਉਸ ਤੋਂ ਬਾਅਦ ਉਹਨਾਂ ਦੇ ਵੀਡੀਓਜ਼ ਵਗੈਰਾ ਬਣਾਉਂਦੇ ਨੇ ਤੇ ਵੀਡੀਓਜ਼ ਬਣਾ ਕੇ ਉਹਨਾਂ ਕੋਲੋਂ ਐਕਸਟੋਰਸ਼ਨ ਵਗੈਰਾ ਵੀ ਕਰਦੇ ਨੇ। ਸੋ ਇਸੀ ਜਦ ਸਾਨੂੰ ਇਹ ਇਨਫੋਰਮੇਸ਼ਨ ਵਗੈਰਾ ਮਿਲੀ ਤਾਂ ਅਸੀਂ ਮੌਕੇ ਤੇ ਐਸਐਚਓ ਮਟੌਰ ਨੇ ਜਾ ਕੇ ਉੱਥੇ ਆਪਣਾ ਨਾਕਾਬੰਦੀ ਵਗੈਰਾ ਕਰੀ ਤੇ ਇੱਕ ਮਾਨਵੀ ਨਾਂ ਦਾ ਇੱਕ TRANSGENDER ਪਰਸਨ ਹੈਗਾ ਜਿਹਨੂੰ ਅਸੀਂ ਕਾਬੂ ਕਰਿਆ ਤੇ ਉਹਨਾਂ ਕੋਲੋਂ ਕੁਛ ਮਤਲਬ ਇਤਰਾਜ਼ਯੋਗ ਚੀਜ਼ਾਂ ਵੀ ਅਸੀਂ ਰਿਕਵਰ ਕਰੀਆਂ ਨੇ, ਮੋਬਾਇਲ ਫੋਨ ਰਿਕਵਰ ਕਰਿਆ ਤੇ ਇਹਦੇ ਵਿੱਚ ਜੋ ਕੁਛ ਜਿਹੜੇ ਲੋਕਾਂ ਨਾਲ ਉਹਨਾਂ ਨੇ ਐਕਸਟੋਰਸ਼ਨ ਵਗੈਰਾ ਕਰੀ ਹੈ, ਉਹ ਅਸੀਂ ਸਾਰਾ ਦਾ ਸਾਰਾ ਰੈਕੇਟ ਅਸੀਂ ਅਨਫੋਲਡ ਕਰਾਂਗੇ। ਇਹਦਾ ਰਿਮਾਂਡ ਲੈ ਕੇ ਹੋਰ ਵੀ ਜੇ ਕੋਈ ਜਿਹੜੇ ਲੋਕ ਇਹਦੇ ਵਿੱਚ ਇਨਵੋਲਵ ਨੇ ਉਹਨਾਂ ਦੀ ਵੀ ਪੁੱਛਗਿੱਛ ਕਰਾਂਗੇ। ਤੇ ਤੁਹਾਡੇ ਮਾਧਿਅਮ ਰਾਹੀਂ ਮੈਂ ਲੋਕਾਂ ਨੂੰ ਵੀ ਅਪੀਲ ਕਰਦਾ ਕਿ ਜੇ ਕੋਈ ਇਸ ਤਰ੍ਹਾਂ ਇਸ ਚੀਜ਼ ਦਾ ਵਿਕਟਮ ਹੈਗਾ ਤਾਂ ਉਹ ਸਾਡੇ ਕੋਲ ਆ ਕੇ ਜ਼ਰੂਰ ਸਾਨੂੰ ਦੱਸੋ ਤਾਂ ਕਿ ਅਸੀਂ ਜਿਹੜੇ ਬੰਦੇ ਇਸ ਤਰ੍ਹਾਂ ਦੀ ਐਕਸਟੋਰਸ਼ਨ ਕਰ ਰਹੇ ਨੇ ਉਹਨਾਂ ਦੇ ਖਿਲਾਫ ਬਣਦੀ ਕਾਰਵਾਈ ਕਰ ਸਕੀਏ। ਸੰਬੰਧ ਦੇ ਵਿੱਚ ਜੇ ਕੋਈ ਸਾਡੇ ਕੋਲ ਆਉਂਦਾ ਹੈ ਤਾਂ ਅਸੀਂ ਐਫਆਈਆਰ ਰਜਿਸਟਰ ਕਰਕੇ ਉਹਨੂੰ ਜਲਦ ਤੋਂ ਜਲਦ ਟਰੇਸ ਕਰਾਂਗੇ ਜੀ। ਪਿੱਛੇ ਵੀ ਕੁਝ ਕੇਸਸ ਹੋਏ ਨੇ ਤੇ ਅਸੀਂ ਉਹਨਾਂ ਨੂੰ ਟਰੇਸ ਵੀ ਕਰਿਆ। ਇਸੇ ਤਰੀਕੇ ਨਾਲ ਜੇ ਕੋਈ ਕਿਸੇ ਨਾਲ ਕੋਈ ਇਹੋ ਜਿਹਾ ਇੰਸੀਡੈਂਟ ਹੁੰਦਾ ਹੈ ਤਾਂ ਮੋਹਾਲੀ ਪੁਲਿਸ ਪੂਰਾ ਆਪਣੇ ਐਫਰਟਸ ਕਰਕੇ ਇਹਨੂੰ ਟਰੇਸ ਕਰੂਗੀ। ਬਿਲਕੁਲ ਜੀ ਹੈਗਾ, ਪਰ ਇਸ ਪੁਆਇੰਟ ਤੇ ਉਹਨਾਂ ਬਾਰੇ ਦੱਸਣਾ ਠੀਕ ਨਹੀਂ ਰਹੂਗਾ। ਅਸੀਂ ਉਹਦੀ ਪੁੱਛਗਿੱਛ ਕਰ ਰਹੇ ਹਾਂ ਤੇ ਬੈਕਵਰਡ ਜਿਸ ਤਰ੍ਹਾਂ ਕਿ ਮੈਂ ਦੱਸਿਆ ਕਿ ਕਿਸ ਕੋਲੋਂ ਇਹ ਜਿਹੜੇ ਬੰਦਿਆਂ ਕੋਲੋਂ ਲੈ ਕੇ ਆਉਂਦੇ ਸੀ ਉਹਨਾਂ ਨੂੰ ਅਸੀਂ ਕਾਬੂ ਕਰਕੇ ਡਿਊਰਿੰਗ ਇਨਵੈਸਟੀਗੇਸ਼ਨ ਜਦੋਂ ਕਾਬੂ ਹੋ ਜਾਂਦਾ ਹੈ, ਉਸ ਤੋਂ ਬਾਅਦ ਤੁਹਾਨੂੰ ਉਹਦੇ ਬਾਰੇ ਵੀ ਧਿਆਨ ਵਿੱਚ ਲਿਆਵਾਂਗੇ।